ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੰਧੂ ਪੰਜਾਬੀ ਫੂਡ ਕੁਕਿੰਗ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਟਹਲ ਦੀ ਸਬਜ਼ੀ, ਜਿਹੜੀ ਕਿ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤਿਆਰ ਕੀਤੀ ਹੈ ਤੇ ਬਹੁਤ ਹੀ ਟੇਸਟੀ ਬਣਦੀ ਹੈ। ਵੇਖਣ ਨੂੰ ਬਿਲਕੁਲ ਨਾਨ ਵੈਜ ਦਾ ਭੁਲੇਖਾ ਪਾਉਂਦੀ ਹੈ। ਤੇ ਉਮੀਦ ਹੈ ਕਿ ਸਾਰਿਆਂ ਨੂੰ ਰੈਸਪੀ ਜ਼ਰੂਰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਵੇਖਣ ਲਈ ਤੁਸੀਂ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਉਣਾ, ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਉਹ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਕਿਵੇਂ ਤਿਆਰ ਕੀਤਾ। ਇਹਦੇ ਲਈ ਲਏ ਆਪਾਂ 1 ਕਿਲੋ ਕਟਹਲ, ਇਹਨੂੰ ਆਪਾਂ ਕੱਟ ਲਿਆ ਪਹਿਲਾਂ। ਕੱਟ ਕੇ ਇਹਦੇ ਵਿੱਚੋਂ ਬੀਜ ਜਿਹੜੇ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਕੱਢ ਦੇਣਾ। ਜਿਹੜੇ ਮੋਟੇ ਪੱਕੇ ਬੀਜ ਉਹਨਾਂ ਨੂੰ ਚੰਗੀ ਤਰ੍ਹਾਂ ਵਿੱਚੋਂ ਕੱਢਣਾ, ਕਿਉਂਕਿ ਉਹਦੇ ਵਿੱਚ ਜਿਹੜਾ ਛਿਲਕਾ ਜਾਂਦਾ ਬਹੁਤ ਸਖਤ ਹੁੰਦਾ, ਇਸ ਕਰਕੇ ਸਬਜ਼ੀ ਦਾ ਟੇਸਟ ਜਿਹੜਾ ਉਹਦੇ ਨਾਲ ਖਰਾਬ ਹੋ ਜਾਂਦਾ। ਤਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹੱਥਾਂ ਨੂੰ ਸਰ੍ਹੋਂ ਦਾ ਤੇਲ ਲਾ ਕੇ ਤੇ ਇਹਦੇ ਵਿੱਚੋਂ ਬੀਜ ਆਪਾਂ ਜਿਹੜੇ ਚੰਗੀ ਤਰ੍ਹਾਂ ਕੱਢ ਦੇਣੇ ਆ। ਉਸ ਤੋਂ ਬਾਅਦ ਆਪਾਂ ਕੜਾਹੀ 'ਚ ਕਰਾਂਗੇ ਤੇਲ ਗਰਮ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਸਰ੍ਹੋਂ ਦਾ ਤੇਲ ਦੇ ਵਿੱਚ ਸਬਜ਼ੀ ਜਿਹੜੀ ਬਹੁਤ ਟੇਸਟੀ ਬਣਦੀ ਹੈ। ਹੁਣ ਸਾਰੀ ਕਟਹਲ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਨੂੰ ਆਪਾਂ ਡੀਪ ਫਰਾਈ ਨਹੀਂ ਕਰਨਾ ਗਾ, ਇਹਨੂੰ ਆਪਾਂ ਸ਼ੈਲੋ ਫਰਾਈ ਕਰਾਂਗੇ। ਡੀਪ ਫਰਾਈ ਕਰਨਾ ਜਿਹੜੀ ਇਹਦਾ ਟੈਕਸਚਰ ਆ ਉਹ ਥੋੜ੍ਹਾ ਸਖਤ ਹੋ ਜਾਂਦਾ, ਇਸ ਕਰਕੇ ਇਹਨੂੰ ਆਪਾਂ ਸ਼ੈਲੋ ਫਰਾਈ ਕਰਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਕੇ ਇਹਦੇ ਵਿੱਚ ਪਾਵਾਂਗੇ ਆਪਣਾ ਨਮਕ ਥੋੜ੍ਹਾ ਜਿਹਾ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਪਾ ਲੈਣਾ। ਕੁਛ ਨਮਕ ਆਪਾਂ ਪਹਿਲਾਂ ਪਾਵਾਂਗੇ, ਅੱਧਾ ਕੁ ਚਮਚ ਆਪਾਂ ਨਮਕ ਪਹਿਲਾਂ ਪਾ ਦਿੱਤਾ ਤੇ ਬਾਕੀ ਆਪਾਂ ਜਦੋਂ ਸਬਜ਼ੀ ਦਾ ਤੜਕਾ ਬਣਾਵਾਂਗੇ ਉਹਦੇ ਵਿੱਚ ਆਪਾਂ ਨਮਕ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਤੇ ਥੋੜ੍ਹੀ ਜਿਹੀ ਆਪਾਂ ਪਾ ਦਿੰਦੇ ਹਾਂ ਹਲਦੀ ਵਿੱਚ। ਹਲਦੀ ਪਾ ਕੇ ਮਿਕਸ ਕਰਕੇ ਇਹਨੂੰ ਆਪਾਂ ਮੀਡੀਅਮ ਫਲੇਮ 'ਤੇ ਪਕਾਵਾਂਗੇ, ਨਾ ਕਿ ਹਾਈ ਫਲੇਮ 'ਤੇ। ਹਾਈ ਫਲੇਮ 'ਤੇ ਜਿਹੜੀ ਹੈ ਥੱਲੇ ਲੱਗ ਜਾਏਗੀ, ਸੜ ਜਾਏਗੀ, ਫਿਰ ਇਹਦਾ ਟੇਸਟ ਜਿਹੜਾ ਵਧੀਆ ਨਹੀਂ ਆਏਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰਕੇ ਤੇ ਇਹਨੂੰ ਉੱਪਰ ਆਪਾਂ ਢੱਕਣ ਨਾਲ ਢੱਕ ਦਾਂਗੇ। ਇਹਨੂੰ ਢੱਕ ਕੇ ਇਹਨੂੰ ਆਪਾਂ ਮੀਡੀਅਮ ਫਲੇਮ 'ਤੇ ਪਕਾਵਾਂਗੇ, ਜਿਹੜੀ ਕਿ ਬਿਲਕੁਲ ਪੱਕ ਜਾਏਗੀ, ਵਿੱਚੋਂ ਕੱਚੀ ਨਹੀਂ ਰਹੇਗੀ। ਦੋ ਤਿੰਨ ਵਾਰੀ ਆਪਾਂ ਹਿਲਾ ਦਾਂਗੇ ਇਸ ਤਰ੍ਹਾਂ ਤੇ ਬਹੁਤ ਜਲਦੀ ਇਹ ਪੱਕ ਜਾਂਦੀ ਹੈ। ਜਦੋਂ ਆਪਾਂ ਇਹਨੂੰ ਸ਼ੈਲੋ ਫਰਾਈ ਕਰਦੇ ਹਾਂ ਤੇ ਇਹਦਾ ਟੇਸਟ ਜਿਹੜਾ ਬਹੁਤ ਵਧੀਆ ਰਹਿੰਦਾ, ਸੌਫਟ ਵੀ ਬਣਦੀ ਹੈ ਤੇ ਹਰ ਕੋਈ ਖਾ ਸਕਦਾ। ਜਦੋਂ ਇਹਨੂੰ ਆਪਾਂ ਡੀਪ ਫਰਾਈ ਕਰ ਲੈਂਦੇ ਹਾਂ ਤਾਂ ਉਹਦੇ ਨਾਲ ਜਿਹੜੇ ਰੇਸ਼ੇ ਆ ਜਿਹੜੇ ਉਹ ਸਖਤ ਹੋ ਜਾਂਦੇ ਆ। ਇਸ ਤਰੀਕੇ ਨਾਲ ਆਪਾਂ ਦੋ ਤਿੰਨ ਵਾਰੀ ਹਿਲਾਵਾਂਗੇ ਤੇ 10-15 ਮਿੰਟ ਦੇ ਵਿੱਚ ਵਿੱਚ ਇਹਨੇ ਆਪਣੀ ਜਿਹੜੀ ਕਟਹਲ ਹੈ ਇਹਨੇ ਆਪਾਂ ਪੱਕ ਜਾਣਾ। ਹੁਣ ਆਪਾਂ ਇੱਧਰ ਕਰਦੇ ਹਾਂ ਮਸਾਲਾ ਤਿਆਰ। ਆਪਾਂ ਪਾਵਾਂਗੇ ਲਸਣ ਤੇ ਅਦਰਕ, ਨਾਲ ਟਮਾਟਰ। ਆਪਾਂ ਸਾਰਾ ਮਸਾਲਾ ਜਿਹੜਾ ਇਕੱਠਾ ਹੀ ਮਿਕਸ ਕਰ ਲੈਣਾ। ਇਹਨੂੰ ਆਪਾਂ ਇਕੱਠੇ ਨੂੰ ਚੌਪ ਕਰ ਲੈਣਾ ਹੈਗਾ, ਕਿਉਂਕਿ ਅਲੱਗ-ਅਲੱਗ ਸਬਜ਼ੀਆਂ ਦੇ ਵਿੱਚ ਅਲੱਗ-ਅਲੱਗ ਟੇਸਟ ਦੇ ਅਕੋਰਡਿੰਗ ਆਪਾਂ ਕਈ ਵਾਰੀ ਜਿਹੜਾ ਲਸਣ ਅਦਰਕ ਵੱਖਰਾ ਪਹਿਲਾਂ ਪਾਉਂਦੇ ਹਾਂ, ਤੇ ਸਬਜ਼ੀ ਦੇ ਵਿੱਚ ਆਪਾਂ ਸਾਰਾ ਮਸਾਲਾ ਇਕੱਠਾ ਹੀ ਗ੍ਰਾਈਂਡ ਕਰ ਲੈਣਾ। ਇਹਨੂੰ ਚੰਗੀ ਤਰ੍ਹਾਂ ਚੌਪਰ ਦੇ ਨਾਲ ਚੌਪ ਕਰਕੇ ਮਸਾਲਾ ਆਪਣਾ ਰੈਡੀ ਹੈ। ਹੁਣ ਆਪਾਂ ਦੇਖਦੇ ਹਾਂ ਆਪਣੀ ਕਟਹਲ। ਕਟਹਲ ਵੀ ਆਪਣੀ ਤਕਰੀਬਨ ਪੱਕ ਚੁੱਕੀ ਹੈ। ਤੁਹਾਨੂੰ ਦਿਖਾਉਂਦੇ ਬਿਲਕੁਲ ਸੌਫਟ ਹੋ ਗਈ ਹੈ। ਆਰਾਮ ਨਾਲ ਇਹ ਹੱਥ ਨਾਲ ਪੱਕ ਚੁੱਕੀ, ਉਹਨਾਂ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਇਹ ਸਬਜ਼ੀ ਨੂੰ ਤੁਸੀਂ ਬਣਾ ਕੇ ਦੇਖੋ, ਬਹੁਤ ਹੀ ਟੇਸਟੀ ਬਣਦੀ ਹੈ। ਕਿਉਂਕਿ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ, ਕਈ ਵਾਰ ਕੋਈ ਉਬਾਲ ਕੇ ਬਣਾਉਂਦਾ, ਕਈ ਵਾਰ ਆਪਾਂ ਨੂੰ ਪਤਾ ਨਹੀਂ ਹੁੰਦਾ ਇਹ ਚੀਜ਼ ਬਣਨੀ ਕਿਵੇਂ ਆ। ਇਸ ਲਈ ਆਪਾਂ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਦੱਸਦੇ ਪਏ ਹਾਂ, ਜਿਹੜੀ ਕਿ ਬਹੁਤ ਹੀ ਟੇਸਟੀ ਬਣੇਗੀ ਸਬਜ਼ੀ। ਤੁਸੀਂ ਇੱਕ ਵਾਰ ਬਣਾ ਕੇ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਲਗਾਤਾਰ ਦੇਖਿਆ ਕਰੋ। ਵੀਡੀਓ ਨੂੰ ਸਕਿਪ ਕਰੋਗੇ ਤਾਂ ਵੀਡੀਓ ਤੇ ਤੁਹਾਨੂੰ ਕੋਈ ਸਮਝ ਨਹੀਂ ਲੱਗਦੀ। ਕਈ ਵਾਰ ਆਪਾਂ ਕੋਈ ਚੀਜ਼ ਮਿਸ ਕਰ ਜਾਂਦੇ ਹਾਂ ਜਦੋਂ ਆਪਾਂ ਵੀਡੀਓ ਸਕਿਪ ਕਰਦੇ ਹਾਂ, ਫਿਰ ਆਪਣੇ ਕੋਲੋਂ ਟੇਸਟ ਨਹੀਂ ਬਣਦਾ। ਹੁਣ ਆਪਾਂ ਉਸ ਬਚੇ ਹੋਏ ਘਿਓ ਦੇ ਵਿੱਚ ਜੀਰਾ ਪਾਇਆ ਥੋੜ੍ਹਾ। ਜੀਰਾ ਪਾ ਕੇ ਤੇ ਆਪਾਂ ਜਿਹੜਾ ਮਸਾਲਾ ਚੌਪ ਕੀਤਾ ਸੀ, ਸਾਰਾ ਮਸਾਲਾ ਇਹ 'ਚ ਪਾ ਕੇ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ। ਮਸਾਲਾ ਹਮੇਸ਼ਾ ਆਪਾਂ ਜਦੋਂ ਵੀ ਆਪਾਂ ਸਬਜ਼ੀ ਬਣਾਉਣੀ, ਕੋਈ ਵੀ ਸਬਜ਼ੀ ਬਣਾਉਣੀ ਹੈ, ਮਸਾਲਾ ਜਿਹੜਾ ਆਪਾਂ ਨੂੰ ਮੀਡੀਅਮ ਫਲੇਮ 'ਤੇ ਭੁੰਨਣਾ ਚਾਹੀਦਾ। ਹਾਈ ਫਲੇਮ 'ਤੇ ਆਪਾਂ ਮਸਾਲਾ ਭੁੰਨਾਂਗੇ, ਉਹਦਾ ਟੇਸਟ ਜਿਹੜਾ ਵਧੀਆ ਨਹੀਂ ਬਣਦਾ, ਕਿਉਂਕਿ ਹਾਈ ਫਲੇਮ 'ਤੇ ਜਿਹੜਾ ਮਸਾਲਾ ਉੱਪਰੋਂ ਤਾਂ ਤੁਹਾਨੂੰ ਪੱਕਿਆ ਹੋਇਆ ਲੱਗੇਗਾ, ਪਰ ਅੰਦਰੋਂ ਕੱਚਾ ਰਹਿ ਜਾਂਦਾ, ਉਹਦੇ 'ਚ ਉਹ ਵਾਲਾ ਟੇਸਟ ਨਹੀਂ ਆਉਂਦਾ ਸਬਜ਼ੀ ਦਾ। ਇਹਦੇ ਵਿੱਚ ਆਪਾਂ ਪਾ ਦਾਂਗੇ ਨਮਕ। ਮਸਾਲਾ ਆਪਣਾ ਪੱਕ ਚੁੱਕਿਆ ਚੰਗੀ ਤਰ੍ਹਾਂ, 5 ਤੋਂ 10 ਮਿੰਟ ਲੱਗਦੇ ਆ। ਹੁਣ ਪਾਵਾਂਗੇ ਆਪਾਂ ਲਾਲ ਮਿਰਚ, ਲੂਣ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਗਰਮ ਮਸਾਲਾ, ਹਲਦੀ, ਧਨੀਆ ਪਾਊਡਰ, ਨਾਲ ਹੀ ਆਪਾਂ ਪਾਵਾਂਗੇ ਕਿਚਨ ਕਿੰਗ ਮਸਾਲਾ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਕਸੂਰੀ ਮੇਥੀ ਜਿਹੜੀ ਆ, ਉਹਨੂੰ ਆਪਾਂ ਤੜਕੇ ਦੇ ਵਿੱਚ ਹੀ ਪਾ ਦੇਣਾ। ਕਈ ਵਾਰੀ ਕਈ ਸਬਜ਼ੀਆਂ ਦੇ ਵਿੱਚ ਆਪਾਂ ਜਿਵੇਂ ਗ੍ਰੇਵੀ ਵਾਲੀ ਸਬਜ਼ੀ ਹੁੰਦੀ ਹੈ, ਉਹਦੇ ਵਿੱਚ ਆਪਾਂ ਉੱਪਰੋਂ ਪਾਉਣੇ ਆ, ਪਰ ਇਹਦੇ ਵਿੱਚ ਆਪਾਂ ਨੂੰ ਜਿਹੜੀ ਕਸੂਰੀ ਮੇਥੀ ਉਹਨੂੰ ਆਪਾਂ ਤੜਕੇ ਦੇ ਵਿੱਚ ਹੀ ਪਾ ਦੇਣਾ। ਦੇਖੋ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਿਆ। ਜਿਹੜਾ ਇਹਦਾ ਮਸਾਲਾ ਉਹਨੂੰ ਚੰਗੀ ਤਰ੍ਹਾਂ ਭੁੰਨਣਾ, ਬਹੁਤ ਜ਼ਿਆਦਾ ਲਾਲ ਵੀ ਨਹੀਂ ਕਰਨਾ ਗਾ। ਜਦੋਂ ਆਪਣਾ ਮਸਾਲਾ ਘਿਓ ਛੱਡਣ ਲੱਗ ਜਾਏ, ਉਦੋਂ ਸਮਝੋ ਕਿ ਆਪਣਾ ਮਸਾਲਾ ਜਿਹੜਾ ਪੱਕ ਚੁੱਕਿਆ। ਹੁਣ ਇਹਦੇ 'ਚ ਪਾਵਾਂਗੇ ਆਪਾਂ ਪਾਣੀ। ਪਾਣੀ ਆਪਾਂ ਥੋੜ੍ਹਾ ਜਿਹਾ ਪਾਉਣਾ, ਜਿਹਦੇ ਨਾਲ ਆਪਣੀ ਜਿਹੜੀ ਸਬਜ਼ੀ ਆ ਉਹ ਜਿਹੜੀ ਮਿਕਸ ਹੋ ਜਾਏ ਸਾਰੀ। 1 ਕੱਪ ਦੇ ਕਰੀਬ ਆਪਾਂ ਵਿੱਚ ਪਾਣੀ ਪਾਇਆ ਉਹਦੇ 'ਚ, ਅਤੇ ਪਾਣੀ ਨੂੰ ਚੰਗੀ ਤਰ੍ਹਾਂ ਪਾ ਕੇ ਇੱਕ ਵਾਰੀ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ। ਹੁਣ ਜਦੋਂ ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਚੁੱਕਿਆ, ਹੁਣ ਆਪਾਂ ਜਿਹੜੀ ਸਾਰੀ ਕਟਹਲ ਆ ਉਹਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਦੁਬਾਰਾ ਤੋਂ ਫਿਰ ਇਹਨੂੰ ਆਪਾਂ ਪਕਾਵਾਂਗੇ। ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਰੈਸਪੀ ਜ਼ਰੂਰ ਪਸੰਦ ਆਏਗੀ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ, ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਨਵੀਆਂ ਨਵੀਆਂ ਵੀਡੀਓ ਸੌਖੇ ਤਰੀਕੇ ਨਾਲ ਸਬਜ਼ੀ ਦੀਆਂ ਰੈਸਪੀਆਂ, ਅਚਾਰ ਦੀਆਂ ਰੈਸਪੀਆਂ ਦੇਖਣ ਵਾਸਤੇ ਬੈਲ ਆਈਕਨ ਜ਼ਰੂਰ ਦਬਾ ਲੈਣਾ, ਤਾਂ ਕਿ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਹੁਣ ਆਪਾਂ ਚੰਗੀ ਤਰ੍ਹਾਂ ਢੱਕ ਦਾਂਗੇ ਸਬਜ਼ੀ ਨੂੰ।
ਤੇ ਸਬਜ਼ੀ ਨੂੰ ਆਪਾਂ 10 ਮਿੰਟ ਬਾਅਦ ਵੇਖਦੇ ਪਏ ਹਾਂ, ਫਿਰ ਸਬਜ਼ੀ ਆਪਣੀ ਬਿਲਕੁਲ ਪੱਕ ਕੇ ਰੈਡੀ ਹੋ ਚੁੱਕੀ ਹੈ। ਤੇ ਕੋਈ ਬਿਲਕੁਲ ਇਸ ਤਰ੍ਹਾਂ ਲੱਗਦਾ ਜਿਵੇਂ ਕਿ ਆਪਾਂ ਡਰਾਈ ਨਾਨ ਵੈਜ ਬਣਾਇਆ ਹੋਏ ਕੁਛ। ਜੇ ਕਿਸੇ ਨੂੰ ਨਹੀਂ ਪਤਾ ਹੋਏਗਾ ਤਾਂ ਅੱਗੇ ਰੱਖੋਗੇ ਤਾਂ ਸਿਰਫ ਇਹ ਲੱਗਦਾ ਕਿ ਨਾਨ ਵੈਜ ਹੀ ਹੈ। ਦੇਖੋ, ਵੇਖਣ ਨੂੰ ਬਿਲਕੁਲ ਇਹਦਾ ਟੈਕਸਚਰ, ਖਾਣ 'ਚ ਵੀ ਟੈਕਸਚਰ ਉਵੇਂ ਦਾ ਲੱਗੇਗਾ ਤੇ ਵੇਖਣ ਤੋਂ ਵੀ ਬਿਲਕੁਲ ਇਹਦੀ ਲੁੱਕ ਆ ਜਿਹੜੀ ਨਾਨ ਵੈਜ ਵਰਗੀ ਲੱਗਦੀ ਆ। ਤੁਹਾਨੂੰ ਦੇਖ ਕੇ ਪਤਾ ਲੱਗੇਗਾ ਸਬਜ਼ੀ ਕਿੰਨੀ ਟੇਸਟੀ ਬਣੀ ਹੋਏਗੀ। ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਗਰਮੀਆਂ ਦੇ ਵਿੱਚ ਆਮ ਕਰਕੇ ਆਪਾਂ ਨੇ ਇੱਥੇ ਬਾਜ਼ਾਰ 'ਚ ਮਿਲ ਜਾਂਦੀ ਕਟਹਲ, ਤੁਸੀਂ ਉੱਥੋਂ ਕਟਾ ਕੇ ਵੀ ਲਿਆ ਸਕਦੇ ਹੋ, ਤੁਸੀਂ ਘਰੇ ਲਿਆ ਕੇ ਵੀ ਕੱਟ ਸਕਦੇ ਹੋ ਉਹਨੂੰ। ਸਰ੍ਹੋਂ ਦਾ ਤੇਲ ਲਾ ਕੇ, ਸਰ੍ਹੋਂ ਦੇ ਤੇਲ ਨਾਲ ਹੱਥਾਂ ਨੂੰ ਲਾ ਕੇ ਨਾ ਆਰਾਮ ਨਾਲ ਕੱਟੀ ਜਾ ਸਕਦੀ ਹੈ। ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਸਾਡੀਆਂ ਰੈਸਪੀ ਜ਼ਰੂਰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ।
ਮਿਲਦੇ ਹਾਂ ਕਿਸੇ ਆਉਣ ਵਾਲੀ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਟੇਕ ਕੇਅਰ, ਜਿਉਂਦੇ ਵਸਦੇ ਰਹੋ। Thank you.
ਪਸੰਦ।